ਸਾਰੀ ਗਲਤੀ ਹੀ ਵਿੱਕੀ ਦੀ ਮੰਮੀ ਦੀ ਆ, ਕਿਉਂਕਿ ਉਹ ਹੀ ਅਮਨ ਦੇ ਮਗਰ ਲੱਗ ਗਈ ਹੈ ਨਾ। ਇਸ ਵਿੱਚ ਕੰਵਲ ਤੇ ਸੰਦੀਪ ਦਾ ਕੋਈ ਕਸੂਰ ਨਹੀਂ, ਉਹਨਾਂ ਉੱਤੇ ਤਾਂ ਬੇਬੁਨਿਆਦੀ ਇਲਜ਼ਾਮ ਹੀ ਲੱਗ ਗਏ ਕੰਵਲ ਉੱਤੇ। ਕੰਵਲ ਨੇ ਤਾਂ ਹਾਲੇ ਪੂਰੀ ਗੱਲ ਦੱਸਣੀ ਸੀ ਆ ਕੇ, ਉਹ ਤਾਂ ਆਪਣੀ ਮੰਮੀ ਦੀਆਂ ਗੱਲਾਂ ਉਸਨੇ ਡੈਡੀ ਕੋਲ ਕਰਨੀਆਂ ਸੀ, ਪਰ ਜੀਤਾ ਨੇ ਤਾਂ ਪਹਿਲਾਂ ਹੀ ਗਲਤ ਗੱਲਾਂ ਦੱਸ ਦਿੱਤੀਆਂ। ਜੇ ਜੀਤਾ ਪਹਿਲਾਂ ਸਹੀ ਗੱਲ ਦੱਸ ਦਿੰਦੀ ਕਿ ਆਹ ਗੱਲ ਹੋਈ ਆ, ਤਾਂ ਇਹਨਾਂ ਦੀ ਗੱਲ ਵਧਣੀ ਨਹੀਂ ਸੀ ਤੇ ਕੰਵਲ ਦੇ ਡੈਡੀ ਨੂੰ ਵੀ ਯਕੀਨ ਆ ਜਾਣਾ ਸੀ ਕਿ ਹਾਂ, ਜੋ ਕੰਵਲ ਕਹਿ ਰਿਹਾ ਉਹ ਠੀਕ ਕਹਿ ਰਿਹਾ। ਪਰ ਇਹ ਸਾਰੀ ਗੱਲ ਐਂ ਹੋਈ ਕਿ ਜੀਤਾ ਨੇ ਫੋਨ ਲਾ ਕੇ ਦੱਸ ਦਿੱਤਾ ਤੇ ਜੋ ਵੀ ਤੱਤੀ ਤੱਤੀ ਗੱਲ ਹੋਈ ਸੀ ਤੇ ਬਲਦੀ ਬਲਦੀ ਅੱਗ ਉੱਤੇ ਤੇਲ ਪਾ ਦਿੱਤਾ ਜੀਤਾ ਨੇ, ਤੇ ਉਸ ਦਾ ਡੈਡੀ ਜੋ ਬਹੁਤ ਜ਼ਿਆਦਾ ਭੜਕ ਉੱਠਿਆ ਤੇ ਉਸ ਨੇ ਕੰਵਲ ਨੂੰ ਵੀ ਚੰਗਾ ਮਾੜਾ ਕਿਹਾ। ਇਸ ਵਿੱਚ ਸਾਰਿਆਂ ਨਾਲੋਂ ਵੱਧ ਕਸੂਰ ਵਿੱਕੀ ਦੀ ਮੰਮੀ ਦਾ ਹੀ ਆ, ਜੋ ਐਵੇਂ ਅਮਨ ਦੀਆਂ ਗੱਲਾਂ 'ਚ ਆ ਗਈ ਤੇ ਹੁਣ ਆ ਕੇ ਆਪਣਾ ਹੀ ਘਰ ਖਰਾਬ ਕਰ ਲਿਆ। ਇਸ ਵਿੱਚ ਕਿਸੇ ਦਾ ਕੁਛ ਵੀ ਨਹੀਂ ਗਿਆ। ਇਸ ਦੇ ਨਾਲ ਕਿੰਨੇ ਘਰ ਖਰਾਬ ਹੋ ਗਏ, ਵਿੱਕੀ ਪ੍ਰੀਤ ਦਾ, ਸੋਨੂ ਜੀਤਾ ਦਾ ਤੇ ਕੰਵਲ ਸੰਦੀਪ ਦਾ ਘਰ ਵੀ ਇਹਨਾਂ ਨੇ ਹੀ ਖਰਾਬ ਕਰ ਦਿੱਤਾ ਵਾ। ਤੇ ਹੁਣ ਇਹ ਸਾਰੇ ਜਾਣੇ ਇੱਕ ਦੂਜੇ ਦਾ ਤਮਾਸ਼ਾ ਦੇਖ ਰਹੇ ਆ। ਇਸ ਵਿੱਚ ਫਾਇਦਾ ਕਿਸ ਦਾ ਹੋ ਰਿਹਾ? ਵਿੱਕੀ ਤੇ ਪ੍ਰੀਤ ਦਾ ਹੀ, ਪ੍ਰੀਤ ਦਾ ਨਹੀਂ, ਵਿੱਕੀ ਤੇ ਉਸ ਦੀ ਮੰਮੀ ਦਾ ਹੀ ਫਾਇਦਾ ਹੋ ਰਿਹਾ ਹੈ। ਤੇ ਅਮਨ ਵੀ ਇਹ ਫਾਇਦੇ ਲਈ ਇੱਥੇ ਆਈ ਸੀ, ਪਰ ਉਸ ਨੂੰ ਵੀ ਕੋਈ ਫਾਇਦਾ ਨਹੀਂ ਹੋਇਆ ਤੇ ਉਹ ਵੀ ਹੁਣ ਆਪਣਾ ਬੋਰੀ ਬਿਸਤਰਾ ਤਿਆਰ ਕਰ ਰਹੀ ਹੈ ਕਿ ਮੈਂ ਇੱਥੋਂ ਜਾਵਾਂ। ਬਹੁਤ ਜਨਮ ਦਿਨ ਮਨਾ ਲਏ, ਬਹੁਤ ਇਸ ਨੇ ਖਾਧਾ ਪੀਤਾ, ਤੇ ਸਿਰਫ ਖਾਣ ਪੀਣ ਨਾਲ ਹੀ ਇਸ ਦਾ ਮਕਸਦ ਨਹੀਂ ਸੀਗਾ। ਇਸ ਨੂੰ ਪਤਾ ਸੀ ਕਿ ਵਿੱਕੀ ਦੇ ਸਹੁਰੇ ਤਕੜੇ ਆ ਤੇ ਜੇ ਮੈਂ ਪ੍ਰੀਤ ਨਾਲ ਚੰਗਾ ਵਰਤਾਓ ਕਰੂੰਗੀ ਤਾਂ ਇਹ ਆਪਣੇ ਪੇਕਿਆਂ ਤੋਂ ਵੀ ਮੈਨੂੰ ਕੁਛ ਨਾ ਕੁਛ ਦਵਾਉਗੀ ਮੇਰੇ ਵਿਆਹ ਦੇ ਵਿੱਚ, ਤੇ ਵਿੱਕੀ ਹੁਣਾਂ ਦੀ ਕੋਈ ਭੈਣ ਨਹੀਂ ਤੇ ਇਹ ਮੇਰਾ ਵਿਆਹ ਸੋਹਣਾ ਕਰਨਗੇ। ਪਰ ਇਹਨਾਂ ਨੂੰ ਕੀ ਪਤਾ ਸੀ ਕਿ ਇਹ ਸਾਰੇ ਨੰਗ ਮਲੰਗ ਹੀ ਇਕੱਠੇ ਹੋਏ ਆ। ਤੇ ਹੁਣ ਅਮਨ ਦੇ ਸਾਹਮਣੇ ਸਾਰੀ ਸੱਚਾਈ ਆ ਗਈ ਆ ਤੇ ਹੁਣ ਉਹ ਵੀ ਡੰਡੀ ਪੈਣ ਨੂੰ ਫਿਰਦੀ ਆ ਕਿ ਵੀ ਮੈਂ ਹੁਣ ਇੱਥੋਂ ਜਾਵਾਂ।